ਸਾਹਿਬ ਤੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਨੂੰ ਕੋਟਿ ਕੋਟਿ ਪ੍ਰਣਾਮ। ਅੱਜ ਉਹ ਦਿਨ ਹੈ ਜਦੋਂ ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਛੱਡਿਆ ਆਪਣੇ ਹੱਕਾਂ ਦੇ ਬਦਲੇ। ਕੋਈ ਲੜਾਈ ਉਹਨਾਂ ਦੀ ਇਹ ਨਹੀਂ ਸੀ ਉਸ ਢਾਂਚੇ ਦੇ ਨਾਲ, ਹਕੂਮਤ ਦੇ ਨਾਲ ਕਿ ਮੁਸਲਮਾਨਾਂ ਦੇ ਜ਼ਬਰ ਦੇ ਵਿਰੁੱਧ ਲੜਾਈ ਸੀ। ਉਦੋਂ ਵੀ ਇਹੋ ਹੀ ਨਿਆਂ ਸੀ ਕਿ ਜਿਹੜੇ ਕਿਰਤ ਕਰਨ ਵਾਲੇ ਲੋਕ ਆ, ਜਰਵਾਣੇ ਜਿਹੜੇ ਲੋਕ ਆ, ਉਸ ਮੌਕੇ ਤੇ ਉਹ ਆਪਦੇ ਜ਼ਿਮੀਂਦਾਰ ਵੱਡੇ ਬਣੇ ਸੀ। ਦਸਾਂ ਦਸਾਂ ਪਿੰਡਾਂ ਦੇ ਵਿੱਚ ਇੱਕ ਜ਼ਿਮੀਂਦਾਰ ਬਣਦਾ ਸੀ, ਜਿਹੜਾ ਲੁੱਟ ਪੁੱਟ ਕੇ ਜੋ ਕਿਸੇ ਨੂੰ ਬਚੇ ਨਾ ਬਚੇ, ਉਹ ਜ਼ਿਮੀਂਦਾਰ ਸਾਰੇ ਘਰਾਂ ਚੋਂ ਲੁੱਟ ਕੇ ਲੈ ਜਾਂਦਾ ਸੀ। ਤੇ ਉਸ ਕਲਗੀਧਰ ਪਾਤਸ਼ਾਹ ਨੇ ਨਾਅਰਾ ਦਿੱਤਾ ਸੀ, ਮੇਰਾ ਕਿਸਾਨ ਜੋ ਤੋ ਮੈਂ ਕਲੇਮ ਖੇਲਣ ਕਾ ਚਾਓ, ਸਿਰ ਧਰ ਗਲੀ ਕਲੀ ਮੇਰੀ ਆਓ। ਉਹੀ ਨਾਅਰਾ ਅੱਜ ਆ। ਜੇ ਯੂਨੀਅਨਾਂ ਭਲਾ ਲੱਖ ਆ, ਅਸੀਂ ਸਿਆਸੀ ਵੀ ਛੱਡ ਕੇ ਗੈਰ ਰਾਜਨੀਤਿਕ ਮੋਰਚੇ ਦੇ ਆਗੂ ਪ੍ਰਧਾਨ ਜੀ ਖੋਸਾ ਸਾਹਿਬ, ਉਹਨਾਂ ਦੀ ਸੋਚ ਦੇ ਥੱਲੇ ਚੱਲੇ ਆ। ਉਹਨਾਂ ਨੇ ਇਹੋ ਹੀ ਸਮਝਾਇਆ ਕਿ ਪਹਿਲਾਂ ਆਪਾਂ ਹੱਕ ਤੇ ਸੱਚ ਦੀ ਲੜਾਈ, ਅੱਜ ਫਸਲਾਂ ਤੇ ਨਸਲਾਂ ਦੀ ਲੜਾਈ ਨਹੀਂ, ਫਸਲਾਂ ਦੀ ਲੜਾਈ ਨਹੀਂ, ਆਉਣ ਵਾਲੀਆਂ ਨਸਲਾਂ ਦੀ ਲੜਾਈ ਆ। ਕੱਲ੍ਹ ਨੂੰ ਅਗਰ ਇਹ ਚੀਜ਼ ਕਾਲੇ ਕਾਨੂੰਨ ਲਾਗੂ ਰਹਿੰਦੇ ਆ ਜਾਂ ਕੋਈ ਚੀਜ਼ ਇਹੋ ਜਿਹੀ ਬਣਦੀ ਆ, ਤੇ ਆਉਣ ਵਾਲੇ Janta ਨਾਲ ਨਸਲਾਂ ਨੇ ਕਹਿਣਾ ਕਿ ਸਾਡੇ ਜਿਹੜੇ ਵੱਡ ਵਡੇਰੇ ਸੀ ਉਹ ਤਾਂ ਅਸਲੋਂ ਹੀ ਬਹਿ ਗਏ, ਮਰ ਗਏ। ਇਹਨਾਂ ਇੱਥੋਂ ਤੇ ਲਾਹਨਤਾਂ ਬਣੀਆਂ ਸੀ। ਉਹਨਾਂ ਦੇ ਚੱਲਦੇ ਹੋਏ ਸਮੁੱਚਾ ਜਿਹੜਾ ਇੱਕੀ ਦਾ ਅੰਦੋਲਨ ਮੁਲਤਵੀ ਕਰਕੇ ਆਏ, ਮੰਨੀਆਂ ਹੋਈਆਂ ਬਾਰਾਂ ਮੰਗਾਂ ਮਨਾਉਣ ਦੇ ਵਾਸਤੇ ਦੁਬਾਰਾ ਡੱਲੇਵਾਲ ਸਾਹਿਬ ਅਤੇ ਪ੍ਰਧਾਨ ਜੀ ਗੈਰ ਰਾਜਨੀਤਿਕ ਮੋਰਚਾ ਲੈ ਕੇ ਚੱਲੇ ਸੀ। ਚਲੋ ਤੁਹਾਡੇ ਕਰਮਾਂ ਵਾਲੇ, ਇਹ ਕਰਮਾਂ ਵਾਲਾ, ਇਹ ਧਰਤੀ ਕਰਮਾਂ ਵਾਲੀ ਹੈ, ਜਿੱਥੇ ਇੰਨੇ ਲੋਕਾਂ ਦੇ ਚਰਨ ਪੈਣੇ ਸੀ, ਜਿੱਥੇ ਆਣ ਕੇ ਇੱਥੇ ਬਹਿਣਾ, ਸ਼ੇਰਗੜ੍ਹ ਵਾਲੇ ਵਰਗੇ ਲੰਗਰ ਲਾਉਣੇ ਸੀ, ਤੁਸੀਂ ਸਾਡੇ ਨਾਲ ਜੁੜਨਾ ਸੀ। ਇਹ ਸਬੱਬ ਹੁੰਦਾ ਅੱਡੋ ਅੱਡੀ ਜੁੜਨ ਦਾ ਜਾਂ ਜੋੜਨ ਦਾ, ਮਹਾਰਾਜ ਜੋੜਦਾ। ਸੋ ਇਸ ਕੜੀ ਦੇ ਤਹਿਤ ਖਨੌਰੀ ਬੈਠੇ ਆ, ਸਾਲ ਹੋ ਗਿਆ ਦਸ ਮਹੀਨੇ ਬੈਠਿਆਂ ਨੂੰ। ਅੱਜ ਤੁਹਾਡੇ ਪਿੰਡ ਆਣ ਕੇ ਇਕਾਈ ਬਣਾਈ ਆ। ਇਕਾਈ ਦੇ ਨਾਲ ਆ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਦਾਸ ਬੇਨਤੀ ਕਰਦਾ ਹੱਥ ਜੋੜ ਕੇ, ਕਦੇ ਇਹ ਨਾ ਸੋਚਿਆ ਜੋ ਕਿ ਅਸੀਂ ਆਪਣੇ ਹੱਕਾਂ ਲਈ ਲੜਦੇ ਆ, ਸਾਈ ਮਾਨਵਤਾ ਲਈ ਲੜਾਂਗੇ ਤੇ ਸਾਡੀ ਜਿੱਤ ਯਕੀਨੀ ਹੈ। ਜਦੋਂ ਅਸੀਂ ਆਪਦਾ ਸਵਾਰਥ ਸਮਝ ਕੇ ਲੜਾਂਗੇ, ਉਦੋਂ ਹੀ ਸਾਡਾ ਨੁਕਸਾਨ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।